ਸੋ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit boutique ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਆਪਣੇ ਬਾਰੇ ਦੱਸ ਦਈਏ, ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਅਸੀਂ। ਕਈ ਭੈਣਾਂ ਦੇ ਜਾਂ ਭਰਾਵਾਂ ਦੇ ਜਿਹਨੇ ਫੋਨ ਆਉਂਦੇ ਆ ਵੀ ਬਾਈ ਤੁਹਾਡਾ ਪਿੰਡ ਕਿਹੜਾ, ਕਿਉਂਕਿ ਅੱਜ ਕੱਲ੍ਹ ਸਾਰਿਆਂ ਦਾ ਰੁਝਾਨ ਹੀ ਇਸ ਤਰ੍ਹਾਂ ਦਾ ਹੋਇਆ ਪਿਆ ਵੀ ਬਾਹਰ ਜਦੋਂ ਆਪਾਂ ਨਹੀਂ ਨਿਕਲਦੇ ਪਤਾ ਨਹੀਂ ਲੱਗਦਾ ਵੀ ਕੌਣ ਕਿੱਥੇ ਰਹਿ ਰਿਹਾ, ਕੌਣ ਪਿੰਡ ਦੇ ਵਿੱਚ ਹੀ ਨਹੀਂ ਪਤਾ ਲੱਗਿਆ ਵਾ ਹੈ ਨਾ। ਪਿੰਡ 'ਚ ਆਪਾਂ ਹੁਣ ਇਹੋ ਜਿਹਾ ਟਾਈਮ ਆ ਗਿਆ ਵੀ ਇੱਕ ਦੂਜੇ ਨੂੰ ਨਹੀਂ ਕੋਈ ਜਾਣਦਾ ਗਾ। ਜਿਵੇਂ ਪਹਿਲਾਂ ਆਪਾਂ ਸਾਰੇ ਪਿੰਡ ਨੂੰ ਇੱਕ ਦੂਜੇ ਨੂੰ ਜਾਣਦੇ ਸੀ, ਹੁਣ ਉਹ ਚੀਜ਼ ਨਹੀਂ ਰਹੀ, ਇੱਕ ਦੂਜੇ ਨੂੰ ਨਹੀਂ ਜਾਣਦਾ ਕੋਈ, ਕਿਉਂਕਿ ਕੰਮ ਨਾਲ ਆਪਦੇ ਨਾਲ ਕੰਮ ਰੱਖਦੇ ਆ ਸਾਰੇ ਭਰਾ। ਜਿਵੇਂ ਜਿਵੇਂ ਟਾਈਮ ਬਦਲਦਾ ਉਵੇਂ ਉਵੇਂ ਜ਼ਮਾਨਾ ਬਦਲਦਾ ਰਹਿੰਦਾ, ਤਾਂ ਕਰਕੇ ਪਤਾ ਨਹੀਂ ਲੱਗਦਾ ਵੀ ਕਿਹਦਾ ਕਿਹੜਾ ਪਿੰਡ ਆ, ਕੌਣ ਕੀ ਕੰਮ ਕਰਦਾ। ਜਦੋਂ ਆਪਾਂ ਕਿਸੇ ਨਾਲ ਪਰਸਨਲ ਜਾ ਕੇ ਪੁੱਛਦੇ ਨੇ ਬਈ ਤੂੰ ਕੀ ਕੰਮ ਕਰਦਾ, ਫਿਰ ਉਹ ਦੱਸਦਾ, ਕੋਈ ਕਹਿੰਦਾ ਮੈਂ ਵਕੀਲ ਲੱਗਿਆ ਬਈ, ਕੋਈ ਮਾਸਟਰ। ਉਵੇਂ ਸਾਡਾ ਜਿਹੜਾ ਪਿੰਡ ਆ ਇਹਦੇ ਵਿੱਚ ਵੀ ਬਹੁਤ ਘੱਟ ਲੋਕ ਇੱਥੋਂ ਨੇੜੇ ਤੇੜੇ ਵਾਲੇ ਜਾਣਦੇ ਆ। ਜਿਵੇਂ ਨਾਲ ਦੇ ਪਿੰਡਾਂ ਦੇ ਨੂੰ ਵੀ ਇਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਕਿਵੇਂ ਆ, ਕੌਣ ਆ, ਕੀ ਕੰਮ ਕਰਦਾ, ਹੈ ਨਾ। ਤਾਂ ਕਰਕੇ ਹਰ ਇੱਕ ਵੀਡੀਓ ਦੇ ਵਿੱਚ ਇਹ ਦੱਸਦੇ ਹੁੰਦੇ ਅਸੀਂ ਵੀ ਜਿਹੜਾ ਸਾਡਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ। ਕਈ ਭੈਣਾਂ ਦੇ ਬਾਹਰੋਂ ਫੋਨ ਆਉਂਦੇ ਹਨ, ਤਾਂ ਉਹਨਾਂ ਵਾਸਤੇ ਤਾਂ ਮੈਂ ਦੱਸਦਾ ਹੁੰਦਾ ਵੀ ਉਹਨਾਂ ਨੇ ਕੰਮ ਕਰਾਉਣਾ। ਜਿਵੇਂ ਕੱਲ੍ਹ ਵੀ ਫੋਨ ਆਇਆ ਸੀ ਕਈ ਭੈਣਾਂ ਦਾ ਵੀ ਅਸੀਂ ਕੰਮ ਕਰਾਉਣਾ ਜੀ ਔਨਲਾਈਨ, ਤੁਸੀਂ ਕੱਪੜੇ ਭੇਜ ਦੋਗੇ? ਤਾਂ ਮੈਂ ਹਰ ਇੱਕ ਵੀਡੀਓ 'ਚ ਹੀ ਕਹਿਣਾ ਹੁੰਦਾ ਵੀ ਕਿਸੇ ਵੀ ਕੰਟਰੀ ਦੇ ਵਿੱਚ ਭੈਣਾਂ ਤੁਸੀਂ ਨਾਪ ਸਾਨੂੰ ਲਿਖਾ ਕੇ, ਜੇ ਕਿਸੇ ਬੱਚਿਆਂ ਦੇ ਕੱਪੜੇ ਦੇਣੇ ਜਾਂ ਵੱਡਿਆਂ ਦੇ, ਤਾਂ ਔਨਲਾਈਨ ਨਾਪ ਹੋ ਜਾਂਦਾ ਫੋਨ ਦੇ ਉੱਪਰ ਹੀ। ਤਾਂ ਤੁਸੀਂ ਜਿਹੜੀ ਵੀ ਕੰਟਰੀ ਦੇ ਵਿੱਚ ਕਹੋਗੇ ਉਸੇ ਕੰਟਰੀ ਦੇ ਵਿੱਚ ਕੱਪੜੇ ਅਸੀਂ ਭੇਜ ਦਿੰਦੇ ਹਾਂ, ਹੈ ਨਾ। ਅਤੇ ਬਾਕੀ ਜੇ ਕਿਸੇ ਭੈਣ ਨੂੰ ਨਹੀਂ ਕੋਈ ਚੀਜ਼ ਪਤਾ ਲੱਗਦੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਵਾਲੇ ਚੈਨਲ ਦੇ ਵਿੱਚ ਕਮੈਂਟ ਕਰ ਦਿਆ ਕਰੋ। ਜੇ ਫਿਰ ਵੀ ਸਮੱਸਿਆ ਆਉਂਦੀ ਆ ਤਾਂ WhatsApp number ਅਸੀਂ ਦਿੰਦੇ ਹੁੰਦੇ ਹਾਂ ਦੋਨੇ, ਉਹ WhatsApp number 'ਤੇ ਆਪਣਾ ਨਾਮ, ਪਿੰਡ, ਠੀਕ ਆ, ਲਿਖ ਕੇ ਭੇਜ ਦਿਆ ਕਰੋ। ਮੈਂ ਨਾਲ ਦੀ ਨਾਲ ਨੰਬਰ ਸੇਵ ਕਰਕੇ ਉਹਦਾ ਜਵਾਬ ਦਿੰਦਾ। ਜਿਹੜੀਆਂ ਭੈਣਾਂ ਭੇਜਦੀਆਂ ਉਹਨਾਂ ਨੂੰ ਪਤਾ ਹੈਗਾ। YouTube 'ਤੇ ਵੀ ਕਮੈਂਟ ਕਰਿਆ ਕਰੋ, ਆਪਣੇ ਨੰਬਰ ਜ਼ਰੂਰ ਸੇਵ ਕਰਾ ਦਿਆ ਕਰੋ WhatsApp 'ਤੇ, ਹੈ ਨਾ। ਸਾਨੂੰ ਪਤਾ ਲੱਗਦਾ ਵੀ ਕਿਹੜੀ ਭੈਣ ਸਾਨੂੰ ਕਿੱਥੋਂ ਦੇਖਦੀ ਆ, ਉਹਨੂੰ ਕੀ ਕੀ ਦਿੱਕਤਾਂ ਆਉਂਦੀਆਂ। ਉਹ ਜਿਹੜੀਆਂ ਦਿੱਕਤਾਂ ਆਉਂਦੀਆਂ ਉਹ ਆਪਾਂ YouTube ਵਾਲੇ ਚੈਨਲ 'ਚ ਹੀ ਕਮੈਂਟ ਕਰਨਾ, ਹੈ ਨਾ। ਬਾਕੀ ਆਪਣਾ ਨਾਮ ਅਤੇ ਪਿੰਡ ਦਾ ਨਾਮ ਲਿਖ ਕੇ ਸਾਨੂੰ WhatsApp ਵਾਲੇ ਨੰਬਰ 'ਤੇ ਜ਼ਰੂਰ ਸੈਂਡ ਕਰਿਆ ਕਰੋ, ਤਾਂ ਕਿ ਪਤਾ ਲੱਗਦਾ ਰਹਿੰਦਾ ਵੀ ਕਿਹੜੀਆਂ ਕਿਹੜੀਆਂ ਭੈਣਾਂ ਸਾਨੂੰ ਇੰਡੀਆ 'ਚ ਵੇਖਦੀਆਂ, ਕਿਹੜੀਆਂ ਕਿਹੜੀਆਂ ਭੈਣਾਂ ਜਾਂ ਭਰਾ ਉਹ ਸਾਨੂੰ ਬਾਹਰਲੀਆਂ ਕੰਟਰੀਆਂ ਵੇਖਦੇ ਆ। ਭਰਾ ਜਿਹੜੇ ਇੰਡੀਆ ਦੇ ਵਿੱਚ ਵੇਖਦੇ ਆ ਸਾਨੂੰ, ਹੈ ਨਾ, ਦੂਰ ਨੇੜੇ ਵਾਲੇ, ਤਾਂ ਉਹ ਸਾਨੂੰ ਜ਼ਰੂਰ ਉਹ ਕਰਿਆ ਕਰੋ WhatsApp 'ਤੇ ਮੈਸੇਜ ਵੀ ਸਾਡਾ ਆਹ ਪਿੰਡ ਆ ਜੀ, ਸਾਡਾ ਨੰਬਰ ਸੇਵ ਕਰ ਲਓ, ਹੈ ਨਾ।
ਅੱਜ ਹੁਣੀ ਮੈਂ ਜਦੋਂ ਚਾਰ ਵਜੇ ਕੰਮ ਸ਼ੁਰੂ ਕਰਨਾ ਸੀਗਾ, ਚਾਹ ਪੀ ਕੇ ਦੋ ਤਿੰਨ ਮਿੰਟ ਫੋਨ ਖੋਲ੍ਹਿਆ, ਉਹਦੇ ਵਿੱਚੋਂ ਇੱਕ ਭਰਾ ਦਾ ਪਾਕਿਸਤਾਨ ਦੇ ਵਿੱਚੋਂ ਮੈਕਸ ਮੈਸੇਜ ਆਇਆ ਹੋਇਆ ਸੀਗਾ। ਪੂਰਾ ਤਾਂ ਮੈਂ ਪੜ੍ਹਿਆ ਨਹੀਂ, ਮੈਂ ਕਿਹਾ ਵੀਡੀਓ ਆਪਾਂ ਸ਼ੁਰੂ ਕਰਨੀ ਲੇਟ ਹੋ ਜਾਂਗੇ। ਪਰ ਆਪਣਾ ਜਿਹੜਾ ਪਰਿਵਾਰ ਉਹ ਹੌਲੀ ਹੌਲੀ ਵੱਡਾ ਹੋ ਰਿਹਾ ਅਤੇ ਖੁਸ਼ੀ ਮਿਲਦੀ ਵੀ ਠੀਕ ਆ, ਹੈ ਨਾ। ਆਪਾਂ ਜਿਹੜਾ ਇਹ ਉਪਰਾਲਾ ਕੀਤਾ ਤਾਂ ਉਹਨੂੰ ਫਲ ਥੋੜ੍ਹਾ ਥੋੜ੍ਹਾ ਲੱਗਣਾ ਸ਼ੁਰੂ ਹੋ ਰਿਹਾ ਹੈਗਾ। ਤਾਂ ਕਿਰਪਾ ਕਰਿਆ ਕਰੋ, YouTube 'ਤੇ ਵੀ ਮੈਸੇਜ ਕਰਿਆ ਕਰੋ, ਸਮਝ ਆਉਂਦੀ ਹੈ ਵੀਡੀਓ ਦੀ ਤਾਂ ਵੀ ਕਰਨਾ, ਨਹੀਂ ਆਉਂਦੀ ਤਾਂ ਵੀ ਦੱਸਿਆ ਕਰੋ, ਹੈ ਨਾ। ਕੱਲ੍ਹ ਇੱਕ ਭੈਣ ਨੇ ਬਹੁਤ ਵਧੀਆ ਸੁਝਾਅ ਦਿੱਤਾ ਸੀਗਾ ਵੀ ਨਿਸ਼ਾਨ ਜਦੋਂ ਤੁਸੀਂ ਲਾਉਣੇ ਹੋ ਉਹ ਸਾਨੂੰ ਪੂਰਾ ਇੰਨਾ ਪਤਾ ਨਹੀਂ ਲੱਗਦਾ, ਹੈ ਨਾ। ਤਾਂ ਕਿਰਪਾ ਕਰਕੇ ਜਦੋਂ ਤੁਸੀਂ ਦੱਸੋਗੇ ਨਹੀਂ ਵੀ ਨਿਸ਼ਾਨਾਂ ਦਾ ਪਤਾ ਨਾ, ਸਾਨੂੰ ਪਤਾ ਨਹੀਂ ਲੱਗਦਾ, ਹੈ ਨਾ, ਵੀ ਤੁਹਾਨੂੰ ਸਮਝ ਆ ਰਹੀ ਆ ਜਾਂ ਨਹੀਂ ਆ ਰਹੀ, ਹੈ ਨਾ, ਵੀ ਨਿਸ਼ਾਨ ਕਿਹੜੀ ਸਾਈਡ ਤੋਂ ਰੱਖਣਾ ਗਾ, ਕੈਮਰਾ ਕਿਹੜੀ ਸਾਈਡ ਤੋਂ ਰੱਖਣਾ, ਹੈ ਨਾ। ਕਿਉਂਕਿ ਬਿਲਕੁਲ ਨਵਾਂ ਨਵਾਂ ਕੰਮ ਹੀ ਆਪਾਂ ਨੇ ਵੀਡੀਓ ਵਾਲਾ ਸ਼ੁਰੂ ਕੀਤਾ ਗਾ। ਇੱਕ ਤਾਂ ਹੁੰਦਾ ਜਿਵੇਂ ਹੁਣ ਅੱਜ ਕੱਲ੍ਹ ਦੇ ਜਵਾਕ ਆ, ਉਹਨੂੰ ਪਤਾ ਹੁੰਦਾ ਵੀ ਕਿੱਧਰੋਂ ਫੋਟੋ ਖਿੱਚਣੀ ਆ, ਕਿੱਧਰੋਂ ਫੋਨ ਤੋਂ ਵੀਡੀਓ ਬਣਾਉਣੀ ਆ। ਜਿਹੜੀ ਵੀਡੀਓ ਵਾਲਾ ਕੰਮ ਆ ਬਿਲਕੁਲ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ ਇੱਕ ਤਾਂ ਮੈਂ, ਹੈ ਨਾ, ਤਾਂ ਕਰਕੇ ਹਜੇ ਹੌਲੀ ਹੌਲੀ ਹਿਸਾਬ ਆ ਸਕਦਾ ਗਾ। ਚਲੋ ਆਪਾਂ ਲੇਡੀ ਪੈਂਟ ਜਿਹੜੀ ਲੈ ਕੇ ਆਏ ਆ ਉਹ ਲੈ ਕੇ ਆਏ ਆ ਅੱਜ। ਟੌਪਿਕ ਆ ਜਿਹੜਾ ਨਾ ਆਪਣਾ ਉਹ ਲੇਡੀ ਪੈਂਟ ਦਾ। ਇਹ ਕਾਟਨ ਦੀ ਪੈਂਟ ਸੀ, ਮੈਂ ਇਹਨੂੰ ਦਸ ਤੋਂ ਬਾਰਾਂ ਘੰਟੇ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਜਿਹੜੇ ਕਾਟਨ ਦਾ ਕੱਪੜਾ ਇਹਨੂੰ ਤੁਸੀਂ ਦਸ ਤੋਂ ਬਾਰਾਂ ਘੰਟੇ ਭਿਉਂ ਕੇ ਰੱਖਣਾ ਗਾ, ਤਾਂ ਕਿ ਜਿੰਨਾ ਇਹਨੇ ਸੁੰਗੜਨਾ ਸੁੰਗੜ ਜੇ। ਉਸ ਤੋਂ ਬਾਅਦ ਆਪਾਂ ਫਿਰ ਇਹਦੀ ਆਹ ਪ੍ਰੈਸ ਮਾਰ ਕੇ ਕਟਿੰਗ ਕਰਨੀ ਹੈ। ਹੁਣ ਆਪਾਂ ਦੇਖਦੇ ਹਾਂ ਕੱਪੜਾ ਕਿੰਨਾ ਰਹਿ ਗਿਆ। ਇਹ ਜਿਹੜਾ ਕੱਪੜਾ ਸੀਗਾ ਇਹ ਇੱਕ ਪੈਂਤੀ ਚਾਲੀ ਦੇ ਨੇੜੇ ਤੇੜੇ ਸੀ, ਇਹ ਸੁੰਗੜ ਬਹੁਤ ਗਿਆ। ਹੁਣ ਇਹ ਕੱਪੜਾ ਇੱਕ ਉਨੱਤੀ ਕੁ ਰਹਿ ਗਿਆ ਬਸ, ਠੀਕ ਆ। ਇਹ ਚੀਜ਼ਾਂ ਦਾ ਆਪਾਂ ਖਾਸ ਖਿਆਲ ਰੱਖਣਾ ਵੀ ਕੱਪੜੇ ਨੂੰ ਪੂਰਾ ਦਸ ਤੋਂ ਪੰਦਰਾਂ ਘੰਟੇ ਭਿਉਂ ਕੇ ਰੱਖਣਾ। ਬੈਲ ਬਟਨ ਪੈਂਟ ਆ, ਜਿਵੇਂ ਅੱਜ ਕੱਲ੍ਹ ਮੁੰਡੇ ਬੂਟ ਕੱਟ ਪੈਂਟ ਕਹਿੰਦੇ ਨਾ, ਉਸ ਤਰ੍ਹਾਂ ਇਹ ਪੈਂਟ ਆ। ਪੱਟਾਂ ਤੋਂ ਥੋੜ੍ਹੀ ਟਾਈਟ ਆ, ਗੋਡੇ ਤੋਂ ਵੀ ਭੀੜੀ ਆ, ਮੂਹਰੀ ਫੇਰ ਖੁੱਲ੍ਹੀ ਆ। ਇੱਕ ਵਾਰੀ ਮੈਂ ਤੁਹਾਨੂੰ ਇਹਦਾ ਨਾਪ ਚੈੱਕ ਕਰਾ ਦਿਆਂ, ਕਿਉਂਕਿ ਨਾਪ ਦੇ ਵਿੱਚ ਨਾ ਜਦੋਂ ਤੁਸੀਂ ਚੈੱਕ ਕਰਦੇ ਹੋ, ਕਈ ਭੈਣਾਂ ਨੇ ਆਪਦੀ ਪੈਂਟ ਬਣਾਉਣੀ ਹੁੰਦੀ ਹੈ ਜਾਂ ਭਰਾਵਾਂ ਨੇ, ਹੈ ਨਾ, ਤਾਂ ਫਿਰ ਉਹਨੂੰ ਸੌਖਾ ਪਤਾ ਲੱਗ ਜਾਂਦਾ ਇੰਨਾ ਕੁ ਮੇਰਾ ਨਾਪ ਆ, ਮੈਨੂੰ ਇੰਨੀ ਕੁ ਪੈਂਟ ਚਾਹੀਦੀ ਆ। ਇਸ ਭੈਣ ਦੀ ਜਿਹੜੀ ਲੰਬਾਈ ਹੈਗੀ ਆ ਉਹ ਉਨਤਾਲੀ ਇੰਚ ਆ। ਲੱਕ ਜੇ ਕਿਸੇ ਭੈਣ ਨੂੰ ਨਾਪ ਨਹੀਂ ਲੈਣਾ ਆਉਂਦਾ, ਆਪਣਾ ਧੁੰਨੀ ਤੋਂ ਨੀਚੇ ਨਾ ਜਿੱਥੇ ਆਪਾਂ ਪੈਂਟ ਬੰਨਾਂਗੇ ਇਹਨੂੰ ਲੱਕ ਕਹਿ ਦਿੰਦੇ ਆ, ਠੀਕ ਆ। ਇਹ ਆ ਗਿਆ ਲੱਕ ਸਾਢੇ ਬੱਤੀ। ਫਿਰ ਜਿਹੜੀ ਹਿੱਪ ਆ, ਆਪਣਾ ਜਿਹੜਾ ਆਹ ਹਿੱਸਾ ਹੈਗਾ ਪੂਰਾ ਨਾ, ਮੈਨੂੰ ਇਹ ਹੁੰਦਾ ਵੀ ਤੁਹਾਨੂੰ ਕੋਈ ਦਿੱਕਤ ਨਾ ਆਵੇ, ਜਿਹੜਾ ਆਹ ਹਿੱਸਾ ਆਪਣਾ ਦਿਸ ਰਿਹਾ ਨਾ, ਆਹ ਦੇਖੋ ਆਹ ਹਿੱਸਾ ਆ ਗਿਆ ਆਪਣਾ ਹਿੱਪ। ਇੱਥੋਂ ਆਹ ਚੀਜ਼ ਮਿਣ ਲਿਆ ਕਰੋ ਇੱਥੇ ਫੀਤਾ ਕਰਕੇ। ਇਹ ਆਪਣੀ ਪੈਂਟ ਜਾਂ ਪਜਾਮੇ ਦੀ ਹਿੱਪ ਹੁੰਦੀ ਆ, ਇਹ ਵੀ ਜ਼ਰੂਰ ਮਿਣਿਆ ਕਰੋ। ਇਹ ਆ ਗਈ ਹਿੱਪ। ਫਿਰ ਇਸ ਤੋਂ ਬਾਅਦ ਤੀਸਰੇ ਨੰਬਰ 'ਤੇ ਆ ਗਿਆ ਗੋਡੇ ਦੀ ਚੱਪਣੀ। ਗੋਡੇ ਦੇ ਉੱਪਰ ਦੀ ਫੀਤਾ ਘੁਮਾ ਕੇ, ਜਿਵੇਂ ਆਹ ਮੇਰਾ ਗੋਡੇ ਦੀ ਚੱਪਣੀ ਆ, ਐਂ ਚੰਗੀ ਤਰ੍ਹਾਂ ਗੋਡੇ ਨੂੰ ਉਹਨੂੰ ਕਹੇ ਵੀ ਮੋੜੋ। ਐਂ ਗੋਡਾ ਵਧੀਆ ਜਦੋਂ ਮੁੜ ਜਾਂਦਾ, ਫਿਰ ਉਹਨੂੰ ਲੂਈ ਮਿਣ ਲਿਆ ਕਰੋ, ਗੋਡਾ ਵੀ ਵਧੀਆ ਮੁੜ ਰਹੀ ਹੈ ਨਾ ਲੱਤ, ਉਸ ਬੰਦੇ ਦੀ ਲੱਤ ਮੁੜਨੀ ਚਾਹੀਦੀ ਹੈ ਵਧੀਆ ਸੌਖੀ। ਤਾਂ ਫਿਰ ਜਿੱਥੇ ਗੋਡੇ ਦਾ ਆਪਸ਼ਨ ਪਾਇਆ ਹੋਇਆ ਆਪਣਾ ਹੈ ਨਾ, ਤਾਂ ਉੱਥੇ ਗੋਡਾ ਲਿਖ ਲਿਆ ਕਰੋ। ਜਿਹੜੀ ਇਹਦੀ ਮੂਹਰੀ ਹੈਗੀ ਆ ਉਹ ਇੱਕੀ ਇੰਚ ਆ, ਪੱਟ ਤੇਈ ਇੰਚ ਆ। ਬਾਕੀ ਮੈਂ ਹਰ ਇੱਕ ਵੀਡੀਓ ਦੇ ਵਿੱਚ ਹੀ ਕਹਿਣਾ ਹੁੰਦਾ ਵੀ ਜਿਹੜੇ ਭਰਾ ਕੰਮ ਕਰਦੇ ਆ ਜਾਂ ਭੈਣਾਂ ਕੰਮ ਕਰਦੀਆਂ, ਜਿਨ੍ਹਾਂ ਕੋਲ ਕੰਮ ਜ਼ਿਆਦਾ ਹੁੰਦਾ, ਉਹ ਡਾਇਰੀਆਂ ਜ਼ਰੂਰ ਛਪਵਾ ਲਓ, ਹੈ ਨਾ। ਡਾਇਰੀਆਂ ਵੈਸੇ ਸਾਰਿਆਂ ਨੂੰ ਜ਼ਰੂਰੀ ਹੈ, ਕਿਉਂਕਿ ਡਾਇਰੀ ਦੇ ਉੱਤੇ ਹਰ ਇੱਕ ਚੀਜ਼ ਲਿਖੀ ਹੁੰਦੀ ਆ, ਆਪਾਂ ਨੂੰ ਉਹਦਾ ਪਾਉਣਾ ਨਹੀਂ ਪੈਂਦਾ ਵੀ ਕਿਹੜੀ ਚੀਜ਼ ਆ ਇਹ, ਹੈ ਨਾ। ਤਾਂ ਸਾਰਾ ਲਿਖਿਆ ਹੁੰਦਾ ਵੀ ਗੋਡਾ ਕਿੰਨਾ ਗਾ, ਮੋਢਾ ਕਿੰਨਾ ਗਾ, ਉਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਬਾਕੀ ਮੈਂ ਡਾਇਰੀਆਂ ਦਾ ਪੁੱਛਿਆ ਸੀ ਪਹਿਲਾਂ, ਮੈਨੂੰ ਰੇਟ ਦਾ ਨਾ ਕਨਫਰਮ ਨਹੀਂ ਸੀਗਾ ਵੀ ਕੀ ਰੇਟ ਹੈਗਾ। ਪਹਿਲਾਂ ਮੈਨੂੰ ਇਹ ਸੀ ਵੀ ਪੰਜਾਹ ਸੱਠ ਰੁਪਏ ਡਾਇਰੀ ਹੋਊ, ਫਿਰ ਮੈਂ ਉਹਨੂੰ ਪੁੱਛਿਆ, ਉਹ ਕਹਿੰਦੇ ਬਾਈ ਜੀ ਡਾਇਰੀ ਹੈ ਜਿਹੜੀ ਵੈਸੇ ਇੱਕ ਸੌ ਸੱਤਰ ਰੁਪਏ ਛਾਪਦੇ ਆ, ਜੇ ਕੋਈ ਤੁਹਾਨੂੰ ਕਹੂਗਾ ਆ ਕੇ ਹੈ ਨਾ ਵੀ ਤੁਸੀਂ ਆਪਦੇ ਥਰੂ ਬਣਵਾ ਕੇ ਦੇਣੀ ਆ, ਵੀ ਤੁਹਾਡਾ ਮਾਨਤਾ ਨਹੀਂ, ਅਸੀਂ ਡੇਢ ਸੌ ਕਰ ਦਿਆਂਗੇ। ਬਾਕੀ ਇੱਕ ਦੋ ਦੁਕਾਨਾਂ ਤੋਂ ਹੋਰ ਪਤਾ ਲੈ ਲਊ, ਕਿਉਂਕਿ ਮੈਨੂੰ ਇਹ ਹੁੰਦਾ ਵੀ ਕਿਸੇ ਚੀਜ਼ ਦਾ ਨਾ ਫਰਕ ਨਾ ਨਿਕਲੇ। ਹੁਣ ਜਿਹੜੀਆਂ ਫੱਟੀਆਂ ਦੀ ਗੱਲ ਕਰਦੇ ਆਪਾਂ ਹੈ ਨਾ, ਮੈਂ ਕਈ ਭੈਣਾਂ ਨੂੰ ਕਹਿਣਾ ਬਾਜ਼ਾਰ ਦੇ ਵਿੱਚ ਪੰਜਾਹ ਸੱਠ ਰੁਪਏ ਦੀ ਫੱਟੀ ਦੇ ਦਿੰਦੇ ਆ, ਉਹ ਅੱਗੇ ਜਾ ਕੇ ਡੇਢ ਸੌ ਮੰਗ ਲੈਂਦੇ ਆ। ਇਹ ਚੀਜ਼ਾਂ ਦੀ ਮੈਨੂੰ ਦਿੱਕਤ ਆਉਂਦੀ ਹੈ। ਫਿਰ ਮੈਂ ਇਹ ਪੂਰਾ ਕਨਫਰਮ ਕਰਕੇ ਆਪਾਂ ਕਿਸੇ ਇੱਕ ਦੁਕਾਨ ਵਾਲੇ ਨਾਲ ਗੱਲ ਕਰਾਂਗੇ ਹੈ ਨਾ, ਵੀ ਤੁਹਾਨੂੰ ਵੀ ਨਾ ਦਿੱਕਤ ਆਵੇ, ਜਿਹੜੇ ਕੋਈ ਬਠਿੰਡੇ ਦੇ ਨੇੜੇ ਤੇੜੇ ਰਹਿਣ ਵਾਲੇ ਆ, ਵੀ ਆਪਾਂ ਇੱਕ ਦੁਕਾਨ ਤੋਂ ਹੀ ਤੁਹਾਨੂੰ ਸਮਾਨ ਦਵਾ ਦਿਆ ਕਰੀਏ। ਜੇ ਕਿਸੇ ਭਰਾ ਨੇ ਕੱਪੜੇ ਦਾ ਕੰਮ ਸ਼ੁਰੂ ਕਰਨਾ ਜਾਂ ਭੈਣ ਨੇ, ਉਹ ਮੈਨੂੰ ਫੋਨ ਕਰ ਸਕਦੇ ਆ ਪਰਸਨਲ ਨੰਬਰ 'ਤੇ, ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਕਰਿਆ ਕਰੋ। ਇਹ ਚੀਜ਼ ਦਾ ਸਾਰਿਆਂ ਨੇ ਖਾਸ ਖਿਆਲ ਰੱਖਣਾ। ਜੇ ਕਿਸੇ ਭੈਣ ਨੇ ਕੋਈ ਚੀਜ਼ ਪੁੱਛਣੀ ਆ ਜਾਂ ਉਹਦਾ ਜੀਅ ਕਰਦਾ ਗੱਲ ਕਰਨ ਨੂੰ, ਤਾਂ ਉਹ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਭੈਣ ਬਣ ਕੇ ਜ਼ਰੂਰ ਕੰਮ ਆਹ ਫੋਨ ਕਰਿਆ ਕਰੋ। ਆਜੋ ਆਪਾਂ ਇਹਦੇ ਨਿਸ਼ਾਨ ਚੱਕਦੇ ਹਾਂ ਪਹਿਲਾਂ, ਠੀਕ ਆ। ਪਹਿਲਾਂ ਮੈਂ ਸਭ ਤੋਂ ਤੁਹਾਨੂੰ ਜ਼ੀਰੋ ਤੋਂ ਸ਼ੁਰੂ ਕਰੂੰਗਾ, ਕਿਉਂਕਿ ਜਿਹੜੀਆਂ ਭੈਣਾਂ ਨੇ ਜ਼ੀਰੋ ਤੋਂ ਸ਼ੁਰੂ ਕੀਤਾ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਵੀ ਲਿਖਿਆ ਕਰੋ, ਫਿਰ ਮੈਨੂੰ ਪਤਾ ਲੱਗਦਾ ਰਹਿੰਦਾ ਨਾ ਵੀ ਆਪਾਂ ਜ਼ੀਰੋ ਤੋਂ ਸਟਾਰਟ ਕਰਨਾ। ਆ ਲਓ, ਸਭ ਤੋਂ ਪਹਿਲਾਂ ਆਪਾਂ ਇੱਧਰੋਂ ਕੰਨੀ ਦੇ ਉੱਪਰੋਂ ਫੱਟੀ ਸਹੀ ਕਰ ਲੈਣੀ ਇੱਥੋਂ, ਠੀਕ ਆ ਜੀ। ਇਹਦਾ ਮੈਂ ਆਹ ਲਾਤਾ ਨਿਸ਼ਾਨ, ਬਿਲਕੁਲ ਸਿੱਧਾ ਹੋ ਗਿਆ ਨਾ। ਹੁਣ ਇਸ ਪੈਂਟ 'ਤੇ ਜਿਹੜੀ ਭੈਣ ਦੀ ਪੈਂਟ ਹੈ, ਇਹਦੀ ਪਲੇਟਾਂ ਨਹੀਂ ਪਾਉਣੀਆਂ ਆਪਾਂ। ਜਦੋਂ ਪਲੇਟਾਂ ਨਹੀਂ ਪਾਉਣੀਆਂ ਤਾਂ ਫੱਟੀ ਦੀ ਜਿਹੜੀ ਰੱਖਣ ਦਾ ਤਰੀਕਾ, ਨਿਸ਼ਾਨ ਲਾਉਣ ਦਾ, ਉਹ ਆਪਾਂ ਨੂੰ ਚੇਂਜ ਕਰਨਾ ਪਊਗਾ। ਦੇਖੋ, ਠੀਕ ਆ, ਇੱਧਰੋਂ ਦੇਖ ਰਿਹਾ ਤਾਂ ਵੀ ਮੈਨੂੰ ਕਮੈਂਟ ਕਰਿਓ। ਜੇ ਤੁਸੀਂ ਕਹੋ ਵੀ ਇੱਧਰੋਂ ਕੈਮਰਾ ਖੜ੍ਹ ਕੇ ਦਿਖਾਇਆ ਕਰੋ, ਫਿਰ ਅਸੀਂ ਇੱਧਰੋਂ ਦਿਖਾਵਾਂਗੇ। ਜੇ ਤੁਹਾਨੂੰ ਇਸ ਤਰ੍ਹਾਂ ਸਮਝ ਆ ਰਹੀ ਹੈ ਨਾ, ਫਿਰ ਤਾਂ ਇੱਧਰੋਂ ਹੀ ਕੈਮਰਾ ਤੁਹਾਨੂੰ ਠੀਕ ਲੱਗਦਾ ਵੀ ਸਹੀ ਹੈ ਬਈ। ਜੇ ਤੁਸੀਂ ਕੋਈ ਆਹੀ ਕੈਮਰਾ ਬਈ ਇੱਧਰੋਂ ਖੜ੍ਹ ਕੇ ਦਿਖਾਇਆ ਕਰੋ ਤਾਂ ਸਾਨੂੰ ਇੱਧਰੋਂ ਸੌਖਾ ਪਤਾ ਲੱਗ ਜਾਂਦਾ। ਆਹ ਆਪਾਂ ਇੱਥੋਂ ਮੈਂ ਇਹਦੀ ਗਲਾਈ ਪਾ ਤੀ, ਆਹ ਲਓ, ਠੀਕ ਆ।
ਬਿਲਕੁਲ ਸੌਖੇ ਤਰੀਕੇ ਨਾਲ ਦੱਸੂਗਾ, ਕੋਈ ਦਿੱਕਤ ਨਹੀਂ ਆਉਣੀ ਕਿਸੇ ਨੂੰ। ਆਪਾਂ ਇੱਕ ਇੰਚ ਫੀਤਾ ਜਿਹੜਾ ਉੱਪਰ ਕੱਢਤਾ, ਜਿਵੇਂ ਆਪਾਂ ਸਲਵਾਰ ਦੇ ਛੇ ਇੰਚ ਕੱਢ ਦਿੰਦੇ ਹਾਂ ਹਨਾ, ਉਹ ਪੈਂਟ 'ਤੇ ਜਿਹੜੀ ਬੈਲਟ ਲੱਗੂਗੀ ਉਹ ਇੰਚ ਦੀ ਲੱਗੂਗੀ ਹੈ ਨਾ, ਸਵਾ ਇੰਚ ਡੇਢ ਦੀ ਲੱਗਦੀ ਹੁੰਦੀ ਆ, ਪਰ ਫੀਤਾ ਜਿਹੜਾ ਉਹ ਕੱਢਦੇ ਹਾਂ ਆਪਾਂ ਉਹ ਇੱਕ ਇੰਚ ਹੀ ਕੱਢਦੇ ਹਾਂ। ਆ ਲਓ, ਹੁਣ ਆਪਣਾ ਇਸੇ ਤਰ੍ਹਾਂ ਹੀ ਲੰਬਾਈ ਦਾ ਨਿਸ਼ਾਨ ਹੈਗਾ। ਲੰਬਾਈ ਹੈਗੀ ਉਨਤਾਲੀ ਇਸ ਭੈਣ ਦੀ, ਤਿੰਨ ਇੰਚ ਆਪਾਂ ਵੱਧ ਰੱਖਾਂਗੇ, ਠੀਕ ਆ। ਉਨਤਾਲੀ ਤੇ ਤਿੰਨ ਬਿਆਲੀ। ਹੁਣ ਫੇਰ ਇੱਧਰ ਆ ਜਾਓ, ਪੱਟ ਹੈਗਾ ਜਿਹੜਾ ਉਹ ਤੇਈ ਇੰਚ ਆ। ਆਪਾਂ ਇੱਧਰ ਥੋੜ੍ਹਾ ਛੱਡਦੇ ਹੁੰਦੇ ਹਾਂ ਅੱਧਾ ਇੰਚ, ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਹੀ ਕਹਿਣਾ ਹੁੰਦਾ, ਭਾਵੇਂ ਪਜਾਮਾ ਕੱਟਣਾ ਭਾਵੇਂ ਪੈਂਟ, ਇੱਧਰੋਂ ਛੱਡਣਾ ਆਪਾਂ। ਆ ਲਓ, ਕਿੰਨਾ ਇੱਥੋਂ ਆਪਣਾ ਤੇਈ ਇੰਚ, ਠੀਕ ਆ। ਤਾਂ ਆਪਾਂ ਇੱਥੋਂ ਤੇਈ ਲਾ ਲਿਆ, ਇੱਥੋਂ ਜਿਹੜਾ ਨਿਸ਼ਾਨ ਹੈ ਪੌਣੇ ਦੋ 'ਤੇ ਲਾ ਲਿਆ। ਆਹ ਚੈੱਕ ਕਰ ਲੈਂਦੇ ਆਪਾਂ, ਦਸ ਦਸ, ਆਹ ਚੈੱਕ ਕਰ ਲਿਆ ਕਰੋ। ਇਸ ਤੋਂ ਬਾਅਦ ਜਿਹੜਾ ਚੌਥੀ ਗੱਲ ਹੈ, ਜਿਹੜਾ ਇਹਦੀ ਹਿੱਪ ਆ ਉਹ ਸਾਢੇ ਤੇਤੀ ਚੌਂਤੀ ਮੰਨ ਕੇ ਚੱਲੋ, ਚੌਂਤੀ ਸਾਢੇ ਅੱਠ ਅੱਠ ਹਾਂ ਚੌਂਤੀ, ਚੌਂਤੀ ਦੇ ਵਿੱਚੋਂ ਚਾਰ ਇੰਚ ਦਾ ਮਾਰਜਨ ਆਪਾਂ ਇੱਥੋਂ ਖੁੱਲ੍ਹਣਾ ਹੋਣਾ ਚਾਹੀਦਾ ਹੈਗਾ, ਵੀ ਚਾਰ ਇੰਚ ਵੱਧ ਹੋਵੇ ਕੱਪੜਾ, ਚਾਰ ਕੁ ਇੰਚ ਦੀ ਤਿੰਨ ਕੁ ਇੰਚ ਦੀ ਅਲੱਗ-ਅਲੱਗ ਕੋਈ ਫਿਟਿੰਗ ਪਾਉਂਦਾ ਇੱਥੋਂ ਨਾ, ਕੋਈ ਚਾਰ ਇੰਚ ਦੀ ਪਵਾ ਲਾ, ਜਿਵੇਂ ਆਪਣੇ ਕਮਰ ਦੇ ਵਿੱਚ ਹੁੰਦਾ ਉਵੇਂ ਇੱਥੋਂ ਫੀਤਾ ਮਾਰੇ ਤੋਂ ਪੁੱਛਣਾ ਪੈਂਦਾ ਉਹਨੂੰ ਵੀ ਕਿੰਨਾ ਖੁੱਲ੍ਹਾ ਪਾਉਣਾ ਕੱਪੜਾ, ਕਿੰਨਾ ਕੁ ਭੀੜਾ। ਮੈਂ ਤੁਹਾਨੂੰ ਨਿਸ਼ਾਨ ਲਾਊਂਗਾ ਨਾ, ਫਿਰ ਨਾਲ ਨਾਲ ਦੱਸ ਦੂੰਗਾ। ਇੱਕ ਵਾਰੀ ਆਪਾਂ ਸਾਰੇ ਨਿਸ਼ਾਨ ਚੱਕ ਲਈਏ। ਇੱਥੋਂ ਆਪਣਾ ਬਾਰਾਂ ਨਾ, ਤਾਂ ਆਪਾਂ ਇੱਥੋਂ ਵੀ ਬਾਰਾਂ ਰੱਖਾਂਗੇ ਇੱਕ ਵਾਰੀ। ਚਲੋ ਬਾਰਾਂ ਦਾ ਅੱਧ ਕਿੰਨਾ ਹੋ ਗਿਆ? ਛੇ, ਠੀਕ ਆ। ਨਿਸ਼ਾਨ ਆ ਰਹੇ ਆ ਵਿੱਚ, ਨਿਸ਼ਾਨ ਆ ਰਹੇ ਆ। ਚਲੋ ਇੱਕੀ ਇੰਚ ਆਪਾਂ ਮੂਹਰੀ ਰੱਖਣੀ ਆ, ਅੱਧ ਕਰ ਲਿਆ ਕਰੋ ਇਹਦਾ ਇਹ ਇਸ ਤਰ੍ਹਾਂ, ਠੀਕ ਆ। ਇੱਥੋਂ ਹੁਣ ਆਪਾਂ ਇਸ ਨਿਸ਼ਾਨ ਤੋਂ ਮੇਨ ਲੰਬਾਈ ਵਾਲੇ ਤੋਂ ਲੈ ਕੇ ਇੱਥੇ ਹੋ ਗਏ ਨਾ ਉਨੱਤੀ ਤੇ, ਇੱਥੇ ਜਿੱਥੇ ਆਪਣੀ ਚੱਪਣੀ ਆਉਂਦੀ ਆ ਉਹਦੇ ਸੈਂਟਰ ਦੇ ਵਿੱਚ ਨਿਸ਼ਾਨ ਲਾ ਲਿਆ ਕਰੋ ਬਿਲਕੁਲ। ਹੁਣ ਆਹ ਨਿਸ਼ਾਨ ਤੋਂ ਚੈੱਕ ਕਰੋ ਤੁਹਾਡਾ ਕਿੰਨਾ, ਛੇ, ਆਪਾਂ ਇੱਥੋਂ ਵੀ ਨਿਸ਼ਾਨ ਲਗਾਵਾਂਗੇ ਛੇ ਤੇ, ਹਾਂ ਠੀਕ ਆ। ਹੁਣ ਜਿਹੜੀ ਗੋਡੇ ਦੀ ਚੱਪਣੀ ਆ ਦੀ ਸਾਢੇ ਸਤਾਰਾਂ, ਠੀਕ ਆ, ਤਾਂ ਆਪਾਂ ਨੇ ਇੱਥੋਂ ਲਾਵਾਂਗੇ ਨਿਸ਼ਾਨ, ਥੋੜ੍ਹਾ ਜਿਹਾ ਵੱਧ ਰੱਖ ਕੇ ਲਾ ਲਿਆ, ਅਠਾਰਾਂ ਤੇ ਲਾ ਲਿਆ। ਬਾਕੀ ਲੋੜ ਮੁਤਾਬਕ ਨਾ ਫੱਟੀ ਅੰਦਰ ਨੂੰ ਆਪਾਂ ਕਰ ਲਾਂਗੇ ਮੌਕੇ ਤੇ। ਜਿਹੜੀ ਕਮਰ ਹੈਗੀ ਆ ਇਸ ਭੈਣ ਦੀ ਉਹ ਸਾਢੇ ਬੱਤੀ ਇੰਚ ਆ। ਚਲੋ ਹੁਣ ਮੈਂ ਸਾਰੇ ਨਿਸ਼ਾਨ ਤੁਹਾਨੂੰ ਸਾਰੇ ਪੂਰਾ ਪੂਰਾ ਲਾ ਕੇ ਦਿਖਾਊਂ। ਫਿਰ ਵੀ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਨਾ ਹੈ, ਠੀਕ ਆ। ਪਹਿਲਾਂ ਇੱਕ ਵਾਰੀ ਆਪਾਂ ਬਿਲਕੁਲ ਸਿੱਧਾ ਕਰ ਲਿਆ, ਫਿਰ ਇੱਥੋਂ ਇਹਨੂੰ ਆਪਾਂ ਨੇ ਦੋ ਤਿੰਨ ਸੂਤ ਇਸ ਤਰ੍ਹਾਂ ਕਰਨੀ। ਇਸ ਪੈਂਟ ਤੇ ਪਲੇਟਾਂ ਨਹੀਂ ਪੈਂਦੀਆਂ, ਠੀਕ ਆ। ਇਹ ਚੀਜ਼ ਜ਼ਰੂਰ ਧਿਆਨ ਰੱਖਿਆ ਕਰੋ ਵੀ ਪਲੇਟਾਂ ਨਹੀਂ ਪੈਂਦੀਆਂ। ਵੀ ਆਹ ਗਲਾਈ ਆਪਣੇ ਇੱਥੇ ਕੰਮ ਆਊਗੀ ਵਧੀਆ, ਜੇ ਕਿਸੇ ਭੈਣ ਨੂੰ ਜਾਂ ਭਰਾ ਨੂੰ ਨਿਸ਼ਾਨ ਲਾਉਣ 'ਚ ਦਿੱਕਤ ਆਉਂਦੀ ਆ। ਆਹ ਲਓ, ਠੀਕ ਆ ਜੀ। ਹੁਣ ਆਪਾਂ ਮਿਣਨਾ ਵੀ ਆਪਣੇ ਕੋਲ ਅੱਗੇ ਕੱਪੜਾ ਕਿੰਨਾ ਬਚ ਰਿਹਾ। ਅੱਠ ਚੌਕਾ ਬੱਤੀ, ਅੱਠ ਚੌਕਾ ਬੱਤੀ, ਅੱਠ ਤੇ ਇੱਕ ਨੌ ਪੁਆਇੰਟ ਇੱਕ ਰਹਿੰਦਾ ਸੀ ਇਹਦਾ ਆਲੂ, ਯਾਨੀ ਕਿ ਚੌਥਾ ਹਿੱਸਾ ਕੱਢ ਲਿਆ ਕਰੋ ਲੱਕ ਦਾ। ਜੇ ਲੱਕ ਬੱਤੀ ਆ ਤਾਂ ਅੱਠ ਚੌਕਾ ਬੱਤੀ ਹੁੰਦਾ ਨਾ, ਇੱਕ ਇੰਚ ਵੱਧ ਤੁਸੀਂ ਰੱਖ ਲੈਣਾ ਇੱਥੋਂ। ਅੱਠ ਚੌਕਾ ਬੱਤੀ, ਅੱਠ ਤੇ ਇੱਕ ਨੌ, ਪਰ ਇਹਦਾ ਜਿਹੜੇ ਕਮਰ ਆ ਉਹ ਸਾਢੇ ਬੱਤੀ ਆ, ਆਪਾਂ ਨੌ ਪੁਆਇੰਟ ਇੱਕ ਜਾਂ ਸਵਾ ਨੌ ਇਹਨੂੰ ਰੱਖ ਸਕਦੇ ਹਾਂ, ਠੀਕ ਆ। ਜੇ ਕਿਸੇ ਨੇ ਪੈਂਟ ਬਣਾਉਣ ਦੀ ਵੀਡੀਓ ਦੇਖਣੀ ਆ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ, ਜੇ ਕੋਈ ਭੈਣ ਆ ਮੇਰੀ ਜਾਂ ਭਰਾ, ਉਹ ਕਮੈਂਟ ਕਰਿਆ ਕਰੋ। ਹਾਲ ਹੁਣ ਆਪਾਂ ਸਾਰੇ ਨਿਸ਼ਾਨ ਚੱਕਾਂਗੇ ਇੱਥੋਂ, ਠੀਕ ਆ ਜੀ। ਇਸ ਨਿਸ਼ਾਨ ਦੇ ਨਾਲ ਆਪਾਂ ਮੇਲ ਦੇਣਾ, ਬਿਲਕੁਲ ਆਰਾਮ ਦੇ ਨਾਲ ਨਿਸ਼ਾਨ ਲਗਾਉਣੇ ਆ, ਠੀਕ ਹੈ ਜੀ। ਆਹ ਨਿਸ਼ਾਨ ਲਾਉਣ ਵੇਲੇ ਆਪਾਂ ਧਿਆਨ ਰੱਖਣਾ ਵੀ ਐ ਨਹੀਂ ਕਰਨਾ, ਇਹਨੂੰ ਥੋੜ੍ਹਾ ਜਿਹਾ ਬਾਹਰ ਨੂੰ ਰੱਖਣਾ, ਹਲਕਾ ਜਿਹਾ ਬਸ ਇੰਨਾ ਕੁ। ਇਸੇ ਤਰ੍ਹਾਂ ਹੀ ਫੱਟੀ ਤੁਸੀਂ ਹੁਣ ਦੂਜਾ ਪਾਸਾ ਕਰ ਲਿਆ ਕਰੋ ਐਂ। ਹੁਣ ਆਪਾਂ ਆਹ ਵੀ ਨਿਸ਼ਾਨ ਚੱਕ ਲਾਂਗੇ, ਬਸ ਇਹਦੇ ਵਿੱਚ ਮਿਲਾ ਦਿਆ ਕਰੋ ਹੌਲੀ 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 ਲਿਆ ਕੇ ਇਸ ਤਰ੍ਹਾਂ। ਇੱਥੋਂ ਆਪਾਂ ਨਿਸ਼ਾਨ ਨੂੰ ਮਿਲਾਵਾਂਗੇ ਇਹ ਇਸ ਤਰ੍ਹਾਂ। ਹੁਣ ਜਿਹੜਾ ਆਹ ਨਿਸ਼ਾਨ ਹੈਗਾ ਇਹਨੂੰ ਤੁਸੀਂ ਕਿਵੇਂ ਮਿਲਾਉਣਾ ਆ, ਠੀਕ ਆ, ਇੱਥੋਂ ਦਿਸ ਰਿਹਾ ਨਾ ਪੂਰਾ। ਬਾਕੀ ਮੈਂ ਤੁਹਾਨੂੰ ਫਿਰ ਵੀ ਸਮਝਾ ਦੂੰਗਾ ਇੱਕ ਵਾਰੀ ਵੀ ਕਿਵੇਂ ਆ ਇਹ, ਕੀ ਸਿਸਟਮ ਆ ਇਹਦਾ, ਹਨਾ। ਚੌਂਤੀ ਇੰਚ ਹਿੱਪ ਹੈ ਇਸ ਭੈਣ ਦੀ, ਤਾਂ ਇੱਥੋਂ ਇਹ ਚਾਲੀ ਇੰਚ ਆ ਲੂਜਿੰਗ ਪਾਈ ਆ ਇੱਥੋਂ। ਉਹ ਚਾਰ ਇੰਚ ਦੀ ਬਹੁਤ ਹੁੰਦੀ ਹੈ, ਇਹਦੇ ਛੇ ਇੰਚ ਦੀ ਲੂਜਿੰਗ ਪਾਈ ਹੈ ਭੈਣ ਦੀ। ਇਸ ਚੀਜ਼ ਤੋਂ ਵੀ ਟਾਈਟ ਨਾ ਹੋਵੇ, ਵਧੀਆ ਸੌਖਾ, ਜੇਬਾਂ ਜੂਬਾਂ 'ਚ ਹੱਥ ਵਧੀਆ ਪੈਣਗੇ, ਆਹ ਚੀਜ਼ ਨਾ ਖੁੱਲ੍ਹੀ ਰਹੂਗੀ ਵਧੀਆ। ਜੇ ਤੁਸੀਂ ਜ਼ਿਆਦਾ ਫਿਟਿੰਗ ਕਰਨੀ ਹੈ ਤਾਂ ਤਿੰਨ ਇੰਚ ਦੀ ਲੂਜਿੰਗ ਵੀ ਪਾ ਸਕਦੇ ਹੋ ਨਾ। ਤਾਂ ਇਸ ਭੈਣ ਦੀ ਜਿਹੜੀ ਹਿੱਪ ਉਹ ਥੋੜ੍ਹੀ ਆ, ਵੀ ਸਾਰਾ ਸਰੀਰ ਸਲਿਮ ਜਿਹਾ ਹੀ ਆ, ਪਤਲਾ, ਹਨਾ। ਲਓ ਹੁਣ ਮੈਂ ਇਹਦੀ ਵੀਡੀਓ ਸ਼ੁਰੂ ਕਰਦਾ। ਇੱਕ ਚੀਜ਼ ਦਾ ਤੁਹਾਨੂੰ ਮੈਂ ਦੱਸਣਾ ਭੁੱਲ ਗਿਆ ਵੀ ਝੋਲੀ ਤੁਸੀਂ ਕਿਵੇਂ ਕੱਢਣੀ ਹੈ, ਹਨਾ। ਜਿਹੜੇ ਨਾਪ ਛੋਟੇ ਆ ਉਹਨਾਂ ਦੇ ਬਿਲਕੁਲ ਸੌਖਾ। ਆਪਾਂ ਇੱਕ ਇੰਚ ਫੀਤਾ ਕੱਢਿਆ ਇੱਧਰ, ਆਹ ਲੰਬਾਈ ਦਾ ਤੁਹਾਡਾ ਨਿਸ਼ਾਨ ਆ ਗਿਆ, ਨੇੜੇ ਕਰਕੇ ਦਿਖਾਓ ਕੈਮਰਾ, ਉਨਤਾਲੀ, ਠੀਕ ਆ। ਉਨਤਾਲੀ ਦੇ ਵਿੱਚੋਂ ਤੁਸੀਂ ਕੁਛ ਨਹੀਂ ਕਰਨਾ, ਚੁੱਪ ਕਰਕੇ ਇੱਧਰ ਨੂੰ ਆਇਓ, ਥੱਲੇ ਫੀਤਾ ਰੱਖ ਕੇ ਤਾਂ ਨੂੰ ਉਨਤਾਲੀ ਆਹ ਹੋ ਗਿਆ ਤੁਹਾਡਾ ਉਨਤਾਲੀ। ਉਨਤਾਲੀ ਨੂੰ ਦਸ ਕੱਢ ਦਿਓ, ਉਨੱਤੀ ਦੇ ਨਿਸ਼ਾਨ ਲਾ ਕੇ ਦੇਖੋ ਤੁਹਾਡੀ ਝੋਲੀ ਹੰਡਰਡ ਪਰਸੈਂਟ ਸਹੀ ਆ ਜਾਊ। ਫਿਰ ਵੀ ਕੋਈ ਦਿੱਕਤ ਆਉਂਦੀ ਹੈ ਮਾੜੀ ਮੋਟੀ ਉੱਪਰ ਨੀਚੇ ਨੂੰ ਕਰ ਲਿਆ ਕਰੋ। ਜੇ ਕੋਈ ਭੈਣ ਨਾਲ ਉਹਦੀ ਪੈਂਟ ਲਿਆਉਂਦੀ ਹੈ ਫਿਰ ਤੁਸੀਂ ਉਹਦੇ ਹਿਸਾਬ ਦੇ ਨਾਲ ਪਾਉਣਾ, ਕਿਉਂ ਕਈ ਭੈਣਾਂ ਪੈਂਟ ਇੱਥੇ ਬੰਨ੍ਹਣ ਦੀ ਬਜਾਏ ਧੁੰਨੀ 'ਤੇ ਬੰਨ੍ਹਦੀਆਂ ਹਨਾ, ਉਹਦੀ ਝੋਲੀ ਤੁਸੀਂ ਵੱਡੀ ਜ਼ਰੂਰ ਰੱਖਣੀ ਭੈਣੋ, ਇਹ ਚੀਜ਼ ਦਾ ਧਿਆਨ ਰੱਖਣਾ। ਇੱਕ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਹੀ ਕਹਿਣਾ ਝੋਲੀ ਮਿਣ ਲਿਆ ਕਰੋ। ਆ ਦੇਖੋ ਹੁਣ ਆਪਣੇ ਕੋਲੇ ਵਧਾ ਸਕਦੇ ਹਾਂ ਜੇ ਲੋੜ ਪਈ ਤਾਂ, ਲਓ ਠੀਕ ਆ। ਤੇ ਇਹਦੀ ਝੋਲੀ ਬਣ ਗਈ ਆ ਪੌਣੇ ਦਸ ਨਾ ਇੱਥੋਂ, ਤਾਂ ਪੌਣੇ ਗਿਆਰਾਂ ਇਹਦੀ ਝੋਲੀ ਤਿਆਰ ਮਿਲ ਜੂ। ਜੇ ਕੋਈ ਭੈਣ ਜਾਂ ਮੇਰਾ ਭਰਾ ਇਹਦੀ ਪੈਂਟ ਦੀ ਵੀਡੀਓ ਦੇਖਣੀ ਚਾਹੁੰਦਾ ਬਣੀ ਹੋਈ ਦੀ ਵੀ ਕਿਹੋ ਜਿਹੀ ਲੁੱਕ ਬਣਦੀ ਇਹਦੀ ਹਨਾ, ਤਾਂ ਉਹ ਵੀ ਵੀਡੀਓ ਆਪਾਂ ਪਾ ਦਿਆਂਗੇ, ਪਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੇ ਤੁਸੀਂ ਕਹੋਗੇ ਤਾਂ। ਪਰ ਹੁਣ ਮੈਂ ਇਹਨੂੰ ਉੱਪਰ ਉੱਪਰ ਕੱਟਣ ਲੱਗੀ ਆ, ਜਿਵੇਂ ਮੈਂ ਇੱਥੋਂ ਅੰਦਰ ਨੂੰ ਟੋਆ ਪਾ ਕੇ ਫਿਰ ਕੈਂਚੀ ਨੂੰ ਬਾਹਰ ਕੱਢ ਰਿਹਾ ਨਾ, ਇਹ ਫਾਰਮੂਲਾ ਤੁਸੀਂ ਵਰਤਣਾ ਆਹੀ, ਠੀਕ ਆ।
ਮੇਰੀ ਆਵਾਜ਼ ਦੀ ਜਾਂ ਬੋਲੀ ਦੀ ਜੇ ਕਿਸੇ ਭਰਾ ਨੂੰ ਸਮਝ ਨਹੀਂ ਆਉਂਦੀ, ਉਹ ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਆ ਕਰੋ, ਹੈ ਨਾ। ਇਸ ਵੇਲੇ ਹੌਲੀ ਤਾਂ ਬੋਲਦੇ ਹਾਂ ਕਿਉਂਕਿ ਸਵੇਰੇ ਸਵੇਰੇ ਨਿਰਣਾ ਕਾਲਜਾ ਹੁੰਦਾ, ਉਨੀ ਆਵਾਜ਼ ਨਹੀਂ ਨਿਕਲਦੀ। ਲਓ ਜੀ, ਇਸ ਨਿਸ਼ਾਨ ਤੋਂ ਇੱਕ ਸੂਤ ਵੀ ਗਾਂਹ ਨਹੀਂ ਕੈਂਚੀ ਟਪਾਉਣੀ। ਪੈਂਟ ਦਾ ਕੱਪੜਾ ਪੂਰਾ ਪੂਰੀ ਹੁੰਦਾ, ਤਾਂ ਕਰਕੇ ਆਪਾਂ ਨੇ ਕਿਰਸ ਨਾਲ ਕੱਟਣਾ, ਭੈਣਾਂ ਨੇ ਤੇ ਭਰਾਵਾਂ ਨੇ। ਇਹਦੇ ਵਿੱਚ ਆਪਾਂ ਵੇਸਟ ਕੱਪੜਾ ਬਿਲਕੁਲ ਨਹੀਂ ਕਰ ਸਕਦੇ, ਹਨਾ। ਹੁਣ ਆਪਾਂ ਇਸੇ ਤਰ੍ਹਾਂ ਹੀ ਸਾਈਡ ਕੱਟ ਦਿਆਂਗੇ ਇਹਦੀ। ਟੱਪਣੀ ਦਾ ਧਿਆਨ ਰੱਖਣਾ ਇੱਥੋਂ ਵੀ ਟਾਈਟ ਵੀ ਨਾ ਹੋਵੇ ਤੇ ਲੂਜ਼ ਵੀ ਨਾ ਹੋਵੇ, ਠੀਕ ਆ। ਬਾਕੀ ਆਪਾਂ ਇਹਦੇ ਵਿੱਚ ਦਬਾਅ ਜ਼ਰੂਰ ਰੱਖਾਂਗੇ ਵੀ ਕੱਲ੍ਹ ਨੂੰ ਕੋਈ ਖੁੱਲ੍ਹਾ ਭੀੜਾ ਕਰਨਾ ਪਵੇ ਚੀਜ਼ ਤਾਂ ਹੋ ਜੇ। ਆਹ ਕੰਨੀ ਆਪਣੇ ਕੰਮ ਦਿੰਦੀ ਆ, ਇਹਨੂੰ ਸਿੱਟਣਾ ਨਹੀਂ, ਜੇਬਾਂ ਦੇ ਅੰਦਰ ਲੱਗੂਗੀ। ਜਿਹੜੇ ਭਰਾ ਪੈਂਟਾਂ ਬਣਾਉਂਦੇ ਰਹਿੰਦੇ ਆ ਉਹਨਾਂ ਨੂੰ ਪਤਾ ਹੈ ਨਾ। ਲਓ ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਸਾਈਡ 'ਤੇ ਰੱਖ ਲਾਂਗੇ, ਚੱਕ ਕੇ ਬੋਝ ਕਿਤੇ ਨੇ ਆਏ। ਹੁਣ ਆਪਾਂ ਆਹ ਪਾਸਾ ਧਿਆਨ ਰੱਖਣਾ, ਘੁਮਾ ਕੇ ਇੱਧਰ ਲੈ ਜਾਣਾ। ਵੀਡੀਓ ਪੂਰੀ ਧਿਆਨ ਨਾਲ ਦੇਖਿਆ ਕਰੋ ਤਾਂ ਕਿ ਤੁਹਾਨੂੰ ਸੌਖੀ ਹੋ ਜਾਏ ਪੈਂਟ ਕੱਟਣੀ ਜਾਂ ਕੁੜਤਾ ਪਜਾਮਾ ਜਾਂ ਲੇਡੀ ਸੂਟ, ਹੈ ਨਾ। ਲਓ ਜੀ, ਜਿਹੜੇ ਭਰਾ ਇਹ ਚੈਨਲ 'ਤੇ ਪਹਿਲੇ ਦਿਨ ਉਹ ਮੇਰਾ ਚੈਨਲ ਫੋਲੋ ਕਰਨਾ ਚਾਹੁੰਦੇ ਹਨ, ਗਿੱਲ ਵਾਲਾ, ਗਿੱਲ ਡਰੈਸ ਡਿਜ਼ਾਈਨਰ ਵਾਲਾ, ਉਹ ਮੇਰੇ ਤੋਂ ਜਾਂ ਇਹਨਾਂ ਦੇ ਨੰਬਰ 'ਤੇ ਅੰਮ੍ਰਿਤਪਾਲ ਕੌਰ ਦੇ ਮੈਸੇਜ ਕਰ ਦਿਓ WhatsApp 'ਤੇ ਵੀ ਸਾਨੂੰ ਉਹ ਚੈਨਲ ਵੀ ਭੇਜ ਦਿਓ, ਤਾਂ ਤੁਹਾਨੂੰ ਉਹ ਚੈਨਲ ਵੀ ਭੇਜ ਦਿਆਂਗੇ। ਤੁਸੀਂ ਮੈਸੇਜ ਕਰ ਦਿਆ ਕਰੋ, ਅਸੀਂ ਹਰ ਇੱਕ ਵੀਡੀਓ ਦੇ ਵਿੱਚ ਨੀਚੇ ਨੰਬਰ ਪਾਉਂਦੇ ਰਹਿੰਦੇ ਹਾਂ ਦੋਨੇ। ਆ ਇਹਨਾਂ ਦਾ ਚੈਨਲ ਆ ਅੰਮ੍ਰਿਤਪਾਲ ਕੌਰ ਦਾ, ਮੇਰਾ ਚੈਨਲ ਜਿਹੜੇ ਭੈਣਾਂ ਕੋਲੇ ਜਾਂ ਭਰਾਵਾਂ ਕੋਲੇ ਹੈ ਨਹੀਂ, ਹੈ ਨਾ, ਉਹ ਪਰਸਨਲ ਮੈਸੇਜ ਕਰਕੇ WhatsApp 'ਤੇ ਲੈ ਸਕਦੇ ਹੋ। ਬਾਕੀ ਜਿਹੜੇ ਕਮੈਂਟ ਕਰਨੇ ਵੱਧ ਤੋਂ ਵੱਧ ਉਹ YouTube ਵਾਲੇ ਚੈਨਲ 'ਤੇ ਹੀ ਕਰੋ ਤਾਂ ਕਿ ਆਪਣਾ ਥੋੜ੍ਹਾ ਚੈਨਲ ਗਰੋ ਕਰੇ, ਹੋਰ ਭੈਣਾਂ ਕੋਲੇ ਵੀ ਜਾਣਕਾਰੀ ਜਾ ਸਕੇ। ਜਾਣਕਾਰੀ ਲੈ ਕੇ ਨਾ ਆਪਣੇ ਕੋਲੇ ਨਾ ਰੱਖਿਆ ਕਰੋ ਕਿਰਪਾ ਕਰਕੇ। ਮੈਂ ਹਰ ਇੱਕ ਵੀਡੀਓ 'ਚ ਹੀ ਕਹਿਣਾ ਹਨਾ ਵੀ ਨਾਲ ਨਾਲ ਆਪਾਂ ਨੇ ਪੁੰਨ ਦਾ ਕੰਮ ਵੀ ਕਰੀਏ ਨਾ, ਅੱਗੇ ਅੱਗੇ ਵੀਡੀਓ ਸ਼ੇਅਰ ਕਰਦੇ ਰਿਹਾ ਕਰੋ। ਨਾਲ ਇੱਥੋਂ ਬਿਲਕੁਲ ਧਿਆਨ ਦੇ ਨਾਲ ਨਾ ਕੱਪੜਾ ਸੈੱਟ ਕਰਨਾ ਵੇਲੇ ਨਾ ਇੱਕ ਦੋ ਮਿੰਟ ਵੱਧ ਲਾ ਲਿਆ ਕਰੋ ਵੀ ਕਿਸੇ ਚੀਜ਼ ਦੀ ਤੁਹਾਨੂੰ ਦਿੱਕਤ ਨਾ ਆਵੇ, ਠੀਕ ਆ। ਲਓ ਹੁਣ ਆਪਾਂ ਦੁਬਾਰੇ ਫਿਰ ਇੱਕ ਵਾਰੀ ਚੈੱਕ ਕਰਾਂਗੇ ਪੱਟ ਤੇਈ ਆ ਦੋ ਸਵਾ ਦੋ ਇੰਚ ਤੁਸੀਂ ਮਾਰਜਨ ਰੱਖਣਾ ਸਲਾਂਗਾਂ ਦਾ। ਇਸ ਤੋਂ ਬਾਅਦ ਤੁਸੀਂ ਇੰਚ ਸਵਾ ਇੰਚ ਰੱਖ ਲਿਆ ਕਰੋ। ਕੱਲ੍ਹ ਨੂੰ ਤੁਹਾਨੂੰ ਪੱਟ ਖੁੱਲ੍ਹਾ ਕਰਨਾ ਪੈ ਜੇ ਹੈ ਨਾ, ਤਾਂ ਉਸ ਵਾਸਤੇ ਆਪਾਂ ਰੱਖਣਾ ਹਰ ਇੱਕ ਵੀ ਹਰ ਇੱਕ ਪੈਂਟ ਦੇ ਵਿੱਚ ਹੀ, ਠੀਕ ਆ। ਬੈਕ ਤੋਂ ਭੈਣ ਦੇ ਹਿਸਾਬ ਦੇ ਨਾਲ ਚੱਕਾਂਗੇ ਸਰੀਰ ਦੇ ਨਾਲ, ਡੇਢ ਕੁ ਇੰਚ ਇੱਕ ਵਾਰ ਆਪਾਂ ਚੱਕ ਦਿੰਦੇ ਹਾਂ, ਠੀਕ ਆ।
ਇੱਧਰੋਂ ਜਿਹੜਾ ਆਪਾਂ ਨੇ ਨਿਸ਼ਾਨ ਲਾਉਣਾ, ਲੱਕ ਦਾ ਚੌਥਾ ਹਿੱਸਾ ਕੱਢ ਲਓ, ਅੱਠ ਚੌਕਾ ਬੱਤੀ, ਅੱਠ ਤੇ ਚਾਰ ਬਾਰਾਂ, ਚਾਰ ਇੰਚ ਦਾ ਇਹਦੇ ਵਿੱਚ ਦਬਾ ਰੱਖਣਾ ਆਪਾਂ। ਢਾਈ ਇੰਚ ਇੱਧਰ ਮੁੜ ਜੂਗਾ, ਇੱਕ ਇੰਚ ਦੀ ਪਲੇਟ ਪੈ ਜੂ, ਕੁਛ ਦਬਾਅ 'ਚ ਆ ਜੂਗਾ, ਠੀਕ ਆ। ਬਾਹਲੇ ਨਿਸ਼ਾਨ ਨਹੀਂ ਮੈਂ ਚੱਕਦਾ, ਜਿਵੇਂ ਇੱਥੇ ਲਾ ਤੇ ਫਿਰ ਇੱਥੇ ਲਾ ਤੇ, ਉਹਦੇ ਨਾਲ ਤੁਸੀਂ ਉਲਝੋਗੇ ਹੈ ਨਾ। ਮੈਨੂੰ ਤਾਂ ਹੁਣ ਪਤਾ ਹੋਊਗਾ ਵੀ ਇੱਥੇ ਪਲੇਟਾਂ ਆਪਾਂ ਨੂੰ ਪਤਾ ਹੀ ਪਾਉਣੀਆਂ ਨੋਰਮਲ, ਇੱਥੇ ਹੀ ਪਤਾ ਢਾਈ ਇੰਚ ਮੋੜਨਾ, ਇੱਥੇ ਹੀ ਪਤਾ, ਬਾਹਲੇ ਨਿਸ਼ਾਨ ਨਹੀਂ ਚੱਕਣੇ, ਉਹਦੇ ਨਾਲ ਉਲਝ ਜਾਂਦਾ ਜਿਹੜਾ ਬਿਲਕੁਲ ਨਵਾਂ ਬੰਦਾ, ਫਿਰ ਉਹ ਦਿਲ ਛੇਤੀ ਛੱਡ ਜਾਂਦੇ, ਮੇਰੇ ਸਮਝ ਨਹੀਂ ਆਉਣੀ ਇਹ ਬਾਹਲਾ ਬਰੀਕੀ ਕੰਮ। ਬਰੀਕੀ ਕੁਛ ਨਹੀਂ, ਬਿਲਕੁਲ ਸੌਖਾ। ਡੇਢ ਪੁਆਇੰਟ ਇੱਕ, ਡੇਢ ਪੁਆਇੰਟ ਇੱਕ, ਠੀਕ ਆ, ਇਸ ਤਰ੍ਹਾਂ। ਹੁਣ ਆਪਾਂ ਸਾਰੇ ਨਿਸ਼ਾਨ ਚੱਕਾਂਗੇ। ਆਹ ਨਿਸ਼ਾਨ ਦਾ ਧਿਆਨ ਰੱਖਣਾ ਸਭ ਤੋਂ ਪਹਿਲਾਂ ਨਾ, ਬਿਲਕੁਲ ਸਿੱਧਾ ਲਾ ਲੈਣਾ ਨਿਸ਼ਾਨ ਨੂੰ ਇਸ ਤਰ੍ਹਾਂ, ਠੀਕ ਆ। ਇੱਕ ਸੂਤ ਜਾਂ ਡੇਢ ਸੂਤ ਇਹਨੂੰ ਡਾਊਨ ਕਰ ਲੈਣਾ ਤੁਸੀਂ ਇਸ ਤਰ੍ਹਾਂ। ਹੁਣ ਆਪਾਂ ਇਸੇ ਤਰ੍ਹਾਂ ਹੀ ਆਹ ਨਿਸ਼ਾਨ ਚੱਕਾਂਗੇ, ਠੀਕ ਆ ਜੀ। ਇੱਥੋਂ ਆਪਾਂ ਨਿਸ਼ਾਨ ਚੱਕਣਾ ਆਹ ਬਿਲਕੁਲ ਸਿੱਧਾ, ਠੀਕ ਆ। ਆਹ ਨਿਸ਼ਾਨ ਮੈਂ ਤਾਂ ਨਹੀਂ ਚੱਕਦਾ, ਤੁਸੀਂ ਬਾਹਲਾ ਉਲਝੋਗੇ ਫਿਰ ਨਿਸ਼ਾਨ ਬਾਹਲੇ ਲੱਗ ਜਾਂਦੇ ਆ। ਤਾਂ ਇਹ ਜਿਹੜੇ ਭੈਣਾਂ ਬਣਾਉਂਦੀਆਂ ਪੈਂਟਾਂ ਜਾਂ ਮੇਰੇ ਭਰਾ ਪੈਂਟਾਂ ਬਣਾਉਂਦੇ, ਉਹਨਾਂ ਨੂੰ ਪਤਾ ਹੀ ਹੈ ਤਕਰੀਬਨ, ਹੈ ਨਾ। ਨਹੀਂ ਨਿਸ਼ਾਨ ਇਹਦੇ ਉੱਤੇ ਇੰਨੇ ਲੱਗ ਜਾਂਦੇ ਪੈਂਟ 'ਤੇ, ਆਮ ਬੰਦੇ ਨੂੰ ਸਮਝ ਨਹੀਂ ਆਉਂਦੀ, ਫਿਰ ਉਹ ਛੱਡ ਜਾਂਦਾ ਵੀਡੀਓ ਨੂੰ ਵੀ ਨਹੀਂ ਮੇਰੇ ਨਹੀਂ ਸਮਝ ਆਉਂਦੀ, ਹੈ ਨਾ। ਤਾਂ ਮੈਂ ਬਿਲਕੁਲ ਸੌਖਾ ਕਰਨਾ ਚਾਹੁੰਦਾ ਤੁਹਾਨੂੰ ਪੰਜਾਬੀ ਦੇ ਵਿੱਚ ਵੀ ਪੈਂਟ ਤੁਹਾਨੂੰ ਫਿਟਿੰਗ ਸਹੀ ਚਾਹੀਦੀ ਹੈ ਨਾ, ਬਾਹਲੇ ਨਿਸ਼ਾਨ ਨਹੀਂ ਆਪਾਂ ਨੇ ਲਾਉਣੇ। ਹਾਂ, ਆਪਾਂ ਮੇਨ ਮੇਨ ਨਿਸ਼ਾਨ ਹੀ ਲਾਉਣਾ ਹੁੰਦਾ। ਮੈਂ ਆਪਣੀ ਪੈਂਟ ਦੀ ਕੋਈ ਕੰਪਲੇਂਟ ਨਹੀਂ ਹੋਈ, ਨਾ ਹੀ ਕਿਸੇ ਭੈਣ ਦੀ ਨਾ ਭਰਾ ਦੀ, ਹੈ ਨਾ। ਜਿਹੜੇ ਆਪਣੇ ਕੋਲੇ ਆਉਂਦੇ ਆ ਗਾਹਕ, ਉਹਨਾਂ ਨੂੰ ਪਤਾ ਗਾ, ਠੀਕ ਆ ਜੀ। ਹੁਣ ਜਿਹੜਾ ਆਪਾਂ ਦਵਾ ਰੱਖਣਾ ਉਹਦਾ ਨਿਸ਼ਾਨ ਤੁਸੀਂ ਲਾ ਲਓ। ਇਹ ਆਪਾਂ ਤਾਂ ਰੱਖਣਾ ਪੱਟ ਦੇ ਵਿੱਚ, ਕੱਲ੍ਹ ਨੂੰ ਖੁੱਲ੍ਹਾ ਪੀੜਾ ਕਰਨਾ ਪੈ ਜੇ ਤਾਂ ਆਪ ਨੂੰ ਸੌਖਾ ਰਹਿ ਜਾਂਦਾ। ਇਹ ਨਿਸ਼ਾਨ ਨੂੰ ਆਪਾਂ ਹੁਣ ਇੱਥੋਂ ਚੱਕ ਲਾਂਗੇ ਇਸ ਤਰ੍ਹਾਂ, ਠੀਕ ਆ। ਹੁਣ ਇੱਕ ਵਾਰੀ ਆਪਾਂ ਨੇ ਕੈਂਚੀ ਨਹੀਂ ਚੱਕਣੀ, ਇੱਕ ਵਾਰੀ ਆਪਾਂ ਚੈੱਕ ਕਰਾਂਗੇ ਝੋਲੀ ਕਿੰਨੀ ਰਹੂਗੀ। ਇੱਥੋਂ ਮਿਣਨਾ ਸ਼ੁਰੂ ਕਰ ਦਿਆ ਕਰੋ, ਇਹ ਤੁਹਾਡੀ ਸਿਉਣ ਇੱਥੇ ਜਾਊਗੀ, ਠੀਕ ਹੈ। ਸਾਢੇ ਬਾਰਾਂ ਹੁਣ ਨਾ ਸਾਢੇ ਤੇਰਾਂ ਝੋਲੀ ਦੀ ਬਣ ਕੇ ਤਿਆਰ ਹੈ ਜੋ, ਗਿਆਰਾਂ ਸਾਢੇ ਤੇਰਾਂ, ਠੀਕ ਆ। ਲੇਡੀਜ਼ ਪੈਂਟ ਆ ਜਿਹੜੀ ਅੱਜ ਆਪਾਂ ਕੱਟ ਰਹੇ ਹਾਂ। ਕਿਸੇ ਚੀਜ਼ ਦੀ ਨਾ ਸਮਝ ਆਈ ਹੋਵੇ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰੋ ਭੈਣਾਂ ਤੇ ਭਰਾ। ਸਮਝ ਆ ਗਈ ਤਾਂ ਤਾਂ ਵੀ ਧੰਨਵਾਦ ਕਰਨਾ। YouTube ਵਾਲੇ ਚੈਨਲ 'ਤੇ ਆਪ ਵੀ ਸ਼ੇਅਰ ਕਰਿਆ ਕਰੋ ਵੀਡੀਓ, ਹੋਰਾਂ ਨੂੰ ਕਹਿ ਕੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਾਇਆ ਕਰੋ ਆਪਣਾ ਫਰਜ਼ ਸਮਝ ਕੇ, ਤਾਂ ਕਿ ਤੁਹਾਡੀ ਭੈਣ ਦਾ ਜਿਹੜਾ ਚੈਨਲ ਆ ਉਹ ਥੋੜ੍ਹਾ ਜਿਹਾ ਗਰੋਥ ਕਰੇ, ਹੈ ਨਾ। ਲਓ ਜੀ, ਜਿਹੜੀਆਂ ਆਪਣੇ ਰਿਸ਼ਤੇਦਾਰੀ ਦੇ ਵਿੱਚ ਕੁੜੀਆਂ ਨੂੰ ਲੇਡੀ ਸੂਟ ਆਉਂਦੇ ਆ, ਉਹਨਾਂ ਜੀਅ ਕਰਦਾ ਪੈਂਟਾਂ ਪੁੰਟਾਂ ਸਿੱਖਣ ਨੂੰ, ਹੈ ਨਾ, ਤਾਂ ਬਹੁਤ ਵਧੀਆ ਪਲੇਟਫਾਰਮ ਆ ਤੁਹਾਡੇ ਵਾਸਤੇ। ਹੁਣ ਆਪਾਂ ਜਿਹੜਾ ਇੱਥੋਂ ਕੱਟਣਾ ਨਾ ਬਿਲਕੁਲ ਸਿੱਧਾ, ਇੱਥੋਂ ਆਪਾਂ ਨੇ ਇਸ ਤਰ੍ਹਾਂ ਰੱਖ ਲੈਣਾ, ਸਾਰਾ ਇਹਦੇ ਵਿੱਚ ਦਬਾਅ ਆ ਜਾਊਗਾ। ਜਿਹੜੀਆਂ ਭੈਣਾਂ ਨੂੰ ਪੈਂਟ ਨਹੀਂ ਆਉਂਦੀ ਉਹਨਾਂ ਨੂੰ ਹਜੇ ਹੌਲੀ ਹੌਲੀ ਸਮਝ ਆ ਜਾਊਗੀ, ਜਿਹਨਾਂ ਨੂੰ ਪੈਂਟ ਆਉਂਦੀ ਆ ਉਹਨਾਂ ਨੂੰ ਪਤਾ ਲੱਗ ਜਾਊਗਾ, ਹੈ ਨਾ। ਉਹਨਾਂ ਨੂੰ ਥੋੜ੍ਹਾ ਜਿਹਾ ਹੋਰ ਸੌਖਾ ਹੋ ਜੂ ਵੀ ਸਾਡੇ ਇੱਥੇ ਨੁਕਸ ਪੈਂਦਾ ਸੀਗਾ, ਉਹ ਉਹ ਨਾਲ ਦੀ ਨਾਲ ਹੀ ਫੜ ਲੈਣ ਵੀ ਸਾਡੇ ਇੱਥੇ ਨੂੰ। ਆਹ ਜਿਹੜਾ ਮੈਂ ਟੱਕ ਲਾਊਂਗਾ ਨਾ, ਦੇਖੋ ਭੈਣੋ, ਜਿਵੇਂ ਆਪਾਂ ਕੁੜਤੀ ਦੇ ਵਿੱਚ ਸਿਲਾਈ ਵਾਲਾ ਨਿਸ਼ਾਨ ਲਾਉਣਾ, ਫਿਟਿੰਗ ਵਾਲਾ, ਵੀ ਇੱਥੇ ਮੇਰੀ ਸਹੀ ਆਊ, ਤੁਹਾਡੀ ਇੱਥੇ ਬਿਲਕੁਲ ਸਿਲਾਈ ਸਹੀ ਆ ਜਾਊਗੀ। ਠੀਕ ਆ, ਇੱਕ ਨਿਸ਼ਾਨ ਆਪਣਾ ਚੱਕਣ ਵਾਲਾ ਰਹਿ ਗਿਆ ਜਿਹੜਾ ਤੁਹਾਡਾ ਜ਼ਰੂਰੀ ਆ। ਸਾਰਿਆਂ ਨੂੰ ਆਪਾਂ ਨੂੰ ਭੈਣ ਭਰਾਵਾਂ ਨੂੰ ਦਿੱਕਤ ਆਉਂਦੀ ਹੈ ਪਜਾਮਾ ਅੰਦਰ ਚੜ੍ਹਨ ਨੂੰ ਜਾਂ ਪਲਾਜੋ। ਹਾਂ ਲਓ, ਆਹ ਤੁਸੀਂ ਵੱਧ ਜ਼ਰੂਰ ਰੱਖਣਾ, ਠੀਕ ਆ। ਹੁਣ ਆਪਾਂ ਨੇ ਇੱਥੋਂ ਆਹ ਵੀ ਕੱਪੜਾ ਲਾ ਦੇਣਾ ਆਲਤੂ ਫਾਲਤੂ। ਜਿਹੜੇ ਭਰਾ ਬਿਲਕੁਲ ਨਵੇਂ ਆ ਚੈਨਲ 'ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਦਿਓ ਤੇ ਆਲ ਵਾਲੇ ਬਟਨ 'ਤੇ ਸੈੱਟ ਕਰ ਦਿਓ, ਤਾਂ ਕਿ ਆਪਣਾ ਚੈਨਲ ਥੋੜ੍ਹਾ ਗਰੋ ਕਰੇ, ਅੱਗੇ ਅੱਗੇ ਵੀਡੀਓ ਜਾ ਸਕੇ, ਹੈ ਨਾ। ਹਜੇ ਆਪਣਾ ਚੈਨਲ ਪੰਜਾਬ ਦੇ ਵਿੱਚ ਹੀ ਹੋਇਆ ਗਾ ਥੋੜ੍ਹਾ ਜਿਹਾ, ਕੁਛ ਕਮੈਂਟ ਆਉਂਦੇ ਆ ਬਾਹਰਲੀਆਂ ਕੰਟਰੀਆਂ 'ਚੋਂ, ਹੈ ਨਾ, ਓਨਾ ਗਰੋਥ ਨਹੀਂ ਕੀਤੀ ਜਿੰਨਾ ਆਪਾਂ ਨੂੰ ਕਰਨਾ ਚਾਹੀਦਾ। ਇਹ ਤੁਹਾਡੇ ਸਹਿਯੋਗ ਦੇ ਨਾਲ ਹੀ ਹੋਊਗਾ ਭੈਣੋ ਅਤੇ ਭਰਾਵੋ, ਜਦੋਂ ਤੁਸੀਂ ਇੱਕ ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਹੈ ਨਾ। ਪੁੰਨ ਦਾ ਕੰਮ ਵੀ ਨਾਲ ਨਾਲ ਕਰੀ ਜਾਇਆ ਕਰੋ, ਨਾਲ ਨਾਲ ਕੰਮ ਸਿੱਖੀ ਜਾਇਆ ਕਰੋ। ਵੀਡੀਓ ਦੇਖਦੇ ਆ ਕਈ ਭੈਣਾਂ, ਉਹ ਨਾ ਹੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਦੀਆਂ, ਠੀਕ ਹੈ, ਨਾ ਹੀ ਕੋਈ ਕਮੈਂਟ ਕਰਦੀਆਂ। ਇਹ ਵਧੀਆ ਨਹੀਂ ਲੱਗਦਾ ਮੈਨੂੰ। ਜਦੋਂ ਵੀਡੀਓ ਦੇਖਦੇ ਹੋ ਤੁਸੀਂ ਤਾਂ ਕਮੈਂਟ ਜੇ ਕਿਸੇ ਭੈਣ ਨੂੰ ਨਹੀਂ ਕਰਨਾ ਆਉਂਦਾ ਤਾਂ ਉਹ ਬੱਚਿਆਂ ਤੋਂ ਕਰਵਾ ਦਿਆ ਕਰੋ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਾ ਕੇ ਨਾਲ ਘੰਟੀ ਆਈ ਜਾਂਦੀ ਹੋਊਗੀ, ਉਹਨੂੰ ਦੱਬ ਕੇ ਆਲ ਲਿਖਿਆ ਹੁੰਦਾ ਉਹ ਬਟਨ 'ਤੇ ਸੈੱਟ ਕਰ ਦਿਆ ਕਰੋ। ਇਹ ਹੁਣ ਅੱਜ ਆ ਅਸੀਂ ਆਹ ਪੈਂਟ ਕੱਟੀ ਆ ਲੇਡੀਜ਼, ਹੈ ਨਾ, ਤੁਹਾਡੇ ਕੋਲੇ ਵੀਡੀਓ ਫੇਰ ਹੀ ਆਊਗੀ ਜੇ ਤੁਸੀਂ ਉਹਨੂੰ ਦਬਾਓਗੇ, ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ 'ਤੇ ਸੈੱਟ ਕਰ ਦੋਗੇ। ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਆ, ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਹੀ ਕਹਿਣਾ ਹੁੰਦਾ ਵੀ ਆਪਾਂ ਨੇ ਕੀ ਕਰਨਾ। ਭਰਾਵਾਂ ਨੇ ਇਸ ਤਰ੍ਹਾਂ ਟੇਪ ਲਿਆਉਣੀ ਆ ਬਾਜ਼ਾਰ ਦੇ ਵਿੱਚੋਂ, ਸਾਰਾ ਤੁਹਾਨੂੰ ਵਧੀਆ ਵਧੀਆ ਤਰੀਕੇ ਦੱਸੂਗਾ ਸੌਖੇ ਸੌਖੇ। ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ ਮੈਨੂੰ ਵਧੀਆ ਲੱਗਦੇ ਆ ਆਹ ਤਰੀਕੇ। ਇੱਕ ਟੇਪ ਇੱਥੇ ਲਾਤੀ, ਕਾਟੇ ਬਾਟੇ ਪੈਨ ਦੇ ਨਾਲ ਨਹੀਂ ਮਾਰਨੇ, ਹੈ ਨਾ, ਕਿਸੇ ਵੀ ਕੱਪੜੇ 'ਤੇ। ਇੱਕ ਟੇਪ ਇੱਥੇ ਲਾਤੀ, ਫਿਰ ਇੱਕ ਟੇਪ ਆਪਾਂ ਇੱਥੇ ਲਾਵਾਂਗੇ। ਵਧੀਆ ਕੰਮ ਸ਼ੌਂਕ ਨਾਲ ਕਰਿਆ ਕਰੋ ਤਾਂ ਕਿ ਤੁਹਾਡਾ ਕੰਮ ਵੀ ਬੋਲੇ ਵੀ ਹਾਂ ਮੈਨੂੰ ਇਹਨੇ ਬਣਾਇਆ ਹੈਗਾ, ਹੈ ਨਾ। ਤਿੰਨ ਮੈਂ ਟੇਪਾਂ ਲਾਤੀਆਂ। ਹੁਣ ਆਪਾਂ ਇੱਥੇ ਲਿਖਾਂਗੇ ਡਾਇਰੀ ਦਾ ਨੰਬਰ, ਹੈ ਨਾ। ਕਿਸੇ ਦਾ ਨਾਮ ਨਹੀਂ ਪਾਉਣਾ, ਕੈਲਾ ਜੈਲਾ, ਹੈ ਨਾ, ਬਿਲਕੁਲ ਇਕੱਲਾ ਨਾਮ ਲਿਖਣਾ ਵੀ ਗਿਆਰਾਂ ਸੌ ਪੈਂਤੀ ਹੈ ਨਾ ਨੰਬਰ ਇਹਦਾ। ਇੱਥੇ ਆਪਾਂ ਲਿਖਾਂਗੇ ਗਿਆਰਾਂ ਸੌ ਪੈਂਤੀ। ਆਹ ਲਾਈਨ ਮਾਰਤੀ। ਥੱਲੇ ਕਿੰਨਾ ਲੱਕ ਹੈ ਇਹਦਾ, ਕਮਰ ਸਾਢੇ ਬੱਤੀ।
ਆ ਲਿਖਤਾ। ਹੁਣ ਇਹਦਾ ਪੱਟ ਕਿੰਨਾ? ਇਹਦਾ ਪੱਟ ਤੇਈ ਇੰਚ। ਆ ਲਿਖਤਾ ਪੱਟ ਤੇਈ। ਇੱਥੇ ਆ ਗਈ ਜਿਹੜੀ ਆਹ ਪਰਚੀ, ਇੱਥੇ ਲਿਖਣੀ ਹੈ ਲੰਬਾਈ ਕਿੰਨੀ ਹੈ ਜੀ, ਉਨਤਾਲੀ। ਮੂਹਰੀ ਕਿੰਨੀ ਹੈ, ਇੱਕੀ। ਸਾਰਾ ਨਾਪ ਲਿਖਿਆ ਹੋਇਆ। ਗੋਡੇ ਦੀ ਚਪਣੀ ਵੀ ਤੁਸੀਂ ਮਿਣ ਕੇ ਰੱਖ ਸਕਦੇ ਹੋ, ਜਿਵੇਂ ਅਠਾਰਾਂ ਤਾਂ ਇੱਥੇ ਲਿਖ ਸਕਦੇ ਹੋ, ਸਾਢੇ ਸਤਾਰਾਂ ਤਾਂ ਸਾਢੇ ਸਤਾਰਾਂ, ਜਿੰਨੀ ਵੀ ਹੈਗੀ ਉਹ ਲੋੜ ਨਹੀਂ ਪੈਂਦੀ, ਵੈਸੇ ਮੇਰਾ ਪੂਰਾ ਪੂਰੀ ਰੱਖਿਆ ਇਹ। ਠੀਕ ਹੈ, ਹੁਣ ਆਪਾਂ ਜਿਹੜਾ ਕੱਪੜੇ ਨੂੰ ਤਹਿ ਮਾਰ ਕੇ ਰੱਖ ਦੇਣਾ ਵਿੱਚ। ਵਧੀਆ ਜਾਣੀ ਸ਼ੌਂਕ ਨਾਲ ਕੰਮ ਮੰਨਿਆ ਕਰੋ, ਤੁੱਥ ਮੁੱਥ ਕਰਿਆ ਨਾ ਕਰੋ ਕੰਮ ਨੂੰ, ਹਨਾ। ਕਿਸੇ ਵੀ ਚੀਜ਼ ਨੂੰ ਆਪਾਂ ਜਦੋਂ ਵਧੀਆ ਕਰਦੇ ਹਾਂ, ਫਿਰ ਉਹਦਾ ਰਿਜ਼ਲਟ ਹੀ ਵਧੀਆ ਹੁੰਦਾ। ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਓ। ਜਿਹੜੇ ਭਰਾ ਬਿਲਕੁਲ ਹੀ ਨਵੇਂ ਆ ਚੈਨਲ ਤੇ, ਉਹ ਇੱਕ ਤਾਂ ਦੱਸਣਾ ਵੀ ਬਾਈ ਅਸੀਂ ਬਿਲਕੁਲ ਨਵੇਂ ਆ ਚੈਨਲ ਤੇ, ਸਾਨੂੰ ਦੂਜੇ ਚੈਨਲ ਦਾ ਵੀ ਲਿੰਕ ਦਿਓ, ਹਨਾ। ਉਹ WhatsApp ਤੇ ਜਾ ਕੇ ਮੈਸੇਜ ਕਰਕੇ ਮੰਗਵਾ ਸਕਦੇ ਹੋ, ਬਾਈ ਸਾਨੂੰ ਗਿੱਲ ਵਾਲੇ ਚੈਨਲ ਦਾ ਲਿੰਕ ਦੇ ਦਿਓ। ਬਾਕੀ YouTube ਵਾਲੇ ਚੈਨਲ ਤੇ ਵੱਧ ਤੋਂ ਵੱਧ ਕਮੈਂਟ ਕਰਨੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਕਿ ਨਵੀਆਂ ਨਵੀਆਂ ਵੀਡੀਓ ਤੁਹਾਡੇ ਕੋਲ ਜਦੋਂ ਅਸੀਂ ਪਾਉਣੇ ਆ, ਜਦੋਂ ਤੱਕ ਤੁਸੀਂ ਉਹ ਘੰਟੀ ਨੂੰ ਨਹੀਂ ਵਜਾਉਂਦੇ, ਆਲ ਵਾਲੇ ਬਟਨ ਤੇ ਸੈੱਟ ਨਹੀਂ ਕਰਦੇ, ਨਵੀਂ ਵੀਡੀਓ ਤੁਹਾਡੇ ਕੋਲ ਨਹੀਂ ਆਉਂਦੀ। ਤਾਂ ਕੁਦਰਤੀ ਤੁਹਾਡੇ ਕੋਲ ਚੱਲਦੀ ਫਿਰਦੀ ਵੀਡੀਓ ਕਿਸੇ ਭਰਾ ਨੇ ਪਾਉਣ ਦਾ ਕੰਮ ਕੀਤਾ, ਸ਼ੇਅਰ ਕਰਤੀ, ਨਹੀਂ ਤਾਂ ਵੀਡੀਓ ਤੁਹਾਡੇ ਕੋਲ ਨਹੀਂ ਆਉਂਦੀ। ਜਿਹੜਾ ਆਪਾਂ ਕੱਪੜਾ ਕੱਟ ਦੇਣਾ, ਉਹ ਤੇ ਟਿੱਕ ਲਾ ਦੇਣੀ ਹੈ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ।